ਇੰਨੀ ਦਿਨੀਂ ਭਾਰਤ ਦੇ ਵਿੱਚ ਮੌਨਸੂਨ ਦਾ ਸੀਜ਼ਨ ਚੱਲ ਰਿਹਾ ਹੈਗਾ ਤੇ ਪਹਾੜਾਂ ਦੇ ਵਿੱਚ ਅਕਸਰ ਅਸੀਂ ਸੁਣ ਰਹੇ ਹਾਂ ਕਿ ਕਦੇ ਕਿਤੇ ਬੱਦਲ ਫਟ ਰਿਹਾ, ਕਿਤੇ ਕਿਤੇ ਬੱਦਲ ਫਟ ਰਿਹਾ ਹੈਗਾ। ਇਹ ਬੱਦਲ ਫਟਣਾ ਹੁੰਦਾ ਕੀ ਆ ਤੇ ਪਹਾੜਾਂ ਦੇ ਵਿੱਚ ਹੀ ਕਿਉਂ ਫਟਦਾ, ਇਹਦੇ ਤੇ ਆਪਾਂ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਚੈਨ ਗੁਰਨਾ, ਜੁੜ ਗਏ ਹੋ Mausam The Weather channel ਦੇ ਨਾਲ। ਅਕਸਰ ਅਸੀਂ ਦੇਖਦੇ ਹਾਂ ਕਿ ਜਦੋਂ ਵੀ ਮੌਨਸੂਨ ਸੀਜ਼ਨ ਸ਼ੁਰੂ ਹੁੰਦਾ ਤਾਂ ਮੌਨਸੂਨ ਸੀਜ਼ਨ ਦੇ ਵਿੱਚ ਪਹਾੜਾਂ ਦੇ ਵਿੱਚ ਕਦੇ ਜੰਮੂ ਕਸ਼ਮੀਰ, ਕਦੇ ਹਿਮਾਚਲ, ਕਦੇ ਉੱਤਰਾਖੰਡ ਜਾਂ ਕਦੇ ਉੱਤਰ ਪੂਰਬੀ ਰਾਜਾਂ ਦੇ ਵਿੱਚ ਬੱਦਲ ਫਟ ਜਾਂਦਾ ਗਾ। ਅਸਲ ਦੇ ਵਿੱਚ ਬੱਦਲ ਫਟਣਾ ਹੁੰਦਾ ਕੀ ਹੈ? ਬੱਦਲ ਕੋਈ ਇਸ ਤਰ੍ਹਾਂ ਨਹੀਂ ਫਟਦਾ ਕਿ ਕੋਈ ਬਹੁਤ ਵੱਡਾ ਗੁਬਾਰਾ ਭਰਿਆ ਹੋਇਆ ਪਾਣੀ ਦਾ, ਉਹਦੇ ਵਿੱਚ ਕਿਸੇ ਨੇ ਜਿਹੜੀ ਸੂਈ ਮਾਰੀ ਤਾਂ ਸਾਰਾ ਉੱਥੇ ਢੇਰੀ ਹੋ ਗਿਆ। ਅਸਲ ਕਹਾਣੀ ਕੀ ਆ ਕਿ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਜਦੋਂ ਵੀ ਕਿਸੇ ਵੀ ਇਲਾਕੇ ਦੇ ਵਿੱਚ 1 ਘੰਟੇ ਦੇ ਵਿੱਚ 100 mm ਮੀਂਹ ਪੈ ਜਾਂਦਾ, ਯਾਨੀ ਕਿ ਮੀਂਹ ਪੈਣਾ ਸ਼ੁਰੂ ਹੋਇਆ ਉਸ ਤੋਂ 1 ਘੰਟੇ ਦੇ ਵਿੱਚ ਵਿੱਚ ਜੇਕਰ ਇੰਨਾ ਮੀਂਹ ਡਿੱਗ ਜਾਂਦਾ, ਘੱਟੋ ਘੱਟ 10 ਸੈਂਟੀਮੀਟਰ ਮੀਂਹ ਡਿੱਗ ਜਾਂਦਾ, ਤਾਂ ਉਸ ਨੂੰ ਬੱਦਲ ਫਟਣਾ ਆਖਿਆ ਜਾਂਦਾ ਗਾ। ਬੱਦਲ ਮੈਦਾਨੀ ਇਲਾਕੇ 'ਚ ਵੀ ਫਟ ਸਕਦਾ, ਬੱਦਲ ਪਹਾੜੀ ਇਲਾਕੇ ਦੇ ਵਿੱਚ ਵੀ ਫਟ ਸਕਦਾ। ਫਰਕ ਇਹ ਹੁੰਦਾ ਕਿ ਜਦੋਂ ਮੈਦਾਨੀ ਇਲਾਕੇ ਦੇ ਵਿੱਚ ਬੱਦਲ ਫਟਦਾ ਹੁੰਦਾ ਤਾਂ ਉਹ ਭਾਰੀ ਮੀਂਹ ਹੈ। ਜਦੋਂ ਮੈਦਾਨੀ ਇਲਾਕੇ ਦੇ ਵਿੱਚ ਉਹ ਓਵਰ ਜ਼ਿਆਦਾ ਭਾਰੀ ਮੀਂਹ ਪੈਂਦਾ ਤਾਂ ਮੈਦਾਨੀ ਇਲਾਕੇ ਦੇ ਵਿੱਚ ਪਾਣੀ ਸਪਰੈਡ ਆਊਟ ਹੁੰਦਾ ਗਾ। ਮੰਨ ਲਓ ਕਿਸੇ ਦੋ ਚਾਰ ਪਿੰਡਾਂ ਦੇ ਉੱਪਰ ਬੱਦਲ ਫਟ ਗਿਆ, ਭਾਰੀ ਮੀਂਹ ਪੈ ਗਿਆ, ਤਾਂ ਪਾਣੀ ਗਲੀਆਂ ਦੇ ਵਿੱਚ ਦੀ ਹੋ ਕੇ ਤੇ ਆਲੇ ਦੁਆਲੇ ਖੇਤਾਂ ਵੱਲ ਨੂੰ, ਗਲੀਆਂ ਦੇ ਵਿੱਚ ਦੀ, ਟੋਭਿਆਂ ਵੱਲ ਨੂੰ ਖਿਸਕ ਜਾਂਦਾ ਗਾ। ਹਾਲਾਂਕਿ ਘੰਟਾ 2 ਘੰਟੇ ਦੇ ਲਈ ਗਲੀਆਂ ਦੇ ਵਿੱਚ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਚੱਲ ਸਕਦਾ। ਇਸੇ ਤਰ੍ਹਾਂ ਵੱਡੇ ਸ਼ਹਿਰਾਂ ਦੇ ਵਿੱਚ ਜਦੋਂ ਜ਼ਿਆਦਾ ਓਵਰ ਮੀਂਹ ਪੈ ਜਾਂਦਾ ਤਾਂ ਸੜਕਾਂ ਤੇ ਜਿਹੜਾ 2-2, 3-3, 4-4 ਫੁੱਟ ਪਾਣੀ ਭਰ ਸਕਦਾ, ਜਿਹੜਾ ਬੱਸਾਂ ਕਾਰਾਂ ਦੇ ਵਿੱਚ ਪਾਣੀ ਵੜ ਸਕਦਾ, ਦੁਕਾਨਾਂ 'ਚ ਪਾਣੀ ਵੜ ਸਕਦਾ। ਪਰ ਕਹਾਣੀ ਉਦੋਂ ਖਰਾਬ ਹੁੰਦੀ ਹੈ ਜਦੋਂ ਪਹਾੜੀ ਖੇਤਰਾਂ ਦੇ ਵਿੱਚ ਬੱਦਲ ਫਟਦਾ। ਇੱਕ ਤਾਂ ਉੱਥੇ ਕਾਰਨ ਇਹ ਹੁੰਦਾ ਕਿ ਇੱਕ ਪਾਸੇ ਤੋਂ ਮੌਨਸੂਨ ਵਾਲੇ ਬੱਦਲ ਜਾ ਜਾ ਫਸੀ ਜਾਂਦੇ ਨੇ, ਜਾ ਜਾ ਕੇ ਫਸੀ ਜਾਂਦੇ ਨੇਗੇ, ਤੇ ਅਗਲੇ ਪਾਸੇ ਪਹਾੜ ਉੱਚੇ ਹੁੰਦੇ ਨੇ, ਸੋ ਉਹ ਧੱਕ ਕਰਕੇ ਵੀ ਜ਼ਿਆਦਾ ਕੰਪਰੈਸ਼ਨ ਬਣ ਜਾਂਦਾ ਗਾ। ਦੂਸਰਾ ਇਹ ਹੈ ਕਿ ਜਦੋਂ ਪਹਾੜੀ ਇਲਾਕਿਆਂ ਦੇ ਵਿੱਚ 1 ਘੰਟੇ ਦੇ ਵਿੱਚ ਓਵਰ ਜ਼ਿਆਦਾ ਮੀਂਹ ਪੈਂਦਾ, ਘੰਟਾ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਨਿਰਧਾਰਤ ਕਰਿਆ ਹੋਇਆ ਮੀਂਹ 2 ਘੰਟੇ, 3 ਘੰਟੇ, 4 ਘੰਟੇ ਵੀ ਪੈ ਸਕਦਾ, ਉਹ ਜਿਹੜਾ ਅੱਧੇ ਘੰਟੇ ਦੇ ਵਿੱਚ ਵੀ ਜ਼ਿਆਦਾ ਮੀਂਹ ਡਿੱਗ ਸਕਦਾ ਗਾ। ਮੈਦਾਨੀ ਇਲਾਕੇ 'ਚ ਮੀਂਹ ਡਿੱਗਦਾ, ਪਾਣੀ ਆਲੇ ਦੁਆਲੇ ਨੂੰ ਸਪਰੈਡ ਹੁੰਦਾ, ਪਰ ਪਹਾੜਾਂ ਦੀ ਸ਼ੇਪ ਕਿਉਂਕਿ ਇਸ ਢੰਗ ਦੀ ਹੁੰਦੀ ਆ, ਜਦੋਂ ਇਹ ਢਲਾਣ ਤੇ ਜਾਂ ਇਹ ਢਲਾਣ ਤੇ ਕਿਤੇ ਵੀ ਓਵਰ ਮੀਂਹ ਪਊਗਾ ਤਾਂ ਪਾਣੀ ਇੱਕ ਜਗ੍ਹਾ ਨੂੰ ਇਕੱਠਾ ਹੋਣਾ ਸ਼ੁਰੂ ਹੋਊਗਾ। ਪਾਣੀ ਇੱਕ ਜਗ੍ਹਾ ਨੂੰ ਇਕੱਠਾ ਹੋਣਾ ਸ਼ੁਰੂ ਹੋਊਗਾ, ਉਸ ਤੋਂ ਬਾਅਦ ਪਹਾੜਾਂ ਦੇ ਵਿੱਚ ਢਲਾਣ ਬਹੁਤ ਜ਼ਿਆਦਾ ਤਿੱਖੀ ਹੁੰਦੀ ਆ ਮੈਦਾਨੀ ਇਲਾਕਿਆਂ ਦੇ ਮੁਕਾਬਲੇ। ਤਾਂ ਪਾਣੀ ਪਹਿਲਾਂ ਤਾਂ ਉਹ ਜਿਹੜਾ ਡਿੱਗਦਾ ਇੱਕ ਜਗ੍ਹਾ ਇਕੱਠਾ ਹੋਣਾ ਸ਼ੁਰੂ ਹੁੰਦਾ, ਫਿਰ ਪਾਣੀ ਢਲਾਣ ਕਰਕੇ ਇੱਕਦਮ ਭੱਜਣਾ ਸ਼ੁਰੂ ਹੁੰਦਾ। ਜਦੋਂ ਪਾਣੀ ਭੱਜਦਾ ਉਹਦੀ ਵੈਲੋਸਿਟੀ ਵੱਧਦੀ ਆ ਤੇ ਰਾਹ ਦੇ ਵਿੱਚ ਉਹਦੇ ਕੋਈ ਪੱਥਰ ਆਉਂਦਾ, ਕੋਈ ਦਰਖਤ ਆਉਂਦੇ ਨੇ, ਸਾਰਾ ਕੁਝ ਹੂੰਝਦਾ ਉਹ ਓਨਾ ਟਾਈਮ ਉਸ ਗਤੀ ਨਾਲ ਚੱਲਦਾ ਰਹਿੰਦਾ ਜਦੋਂ ਤੱਕ ਉਹ ਕਿਸੇ ਐਸੇ ਹੋਰ ਦਰਿਆ ਦੇ ਵਿੱਚ ਮਰਜ ਨਹੀਂ ਹੋ ਜਾਂਦਾ ਜਿਹਦੀ ਸਪੀਡ ਡਾਊਨ ਆ, ਜਿਹਦੀ ਢਲਾਣ ਘੱਟ ਆ। ਇਸ ਕਰਕੇ ਜਦੋਂ ਵੀ ਬੱਦਲ ਫਟਦਾ ਉਹ ਪਹਾੜੀ ਇਲਾਕਿਆਂ ਦੇ ਵਿੱਚ ਜ਼ਿਆਦਾ ਨੁਕਸਾਨਦੇਹ ਹੁੰਦਾ, ਮੈਦਾਨੀ ਇਲਾਕਿਆਂ ਦੇ ਵਿੱਚ ਉਹਦਾ ਓਨਾ ਵੱਡੇ ਪੱਧਰ ਦਾ ਨੁਕਸਾਨ ਜਿਹੜਾ ਨਹੀਂ ਹੁੰਦਾ। ਹੁਣ ਗੱਲ ਆਉਂਦੀ ਆ ਕਿ ਕੀ ਇਹਨਾਂ ਚੀਜ਼ਾਂ ਨੂੰ ਅਰਲੀ ਡਿਟੈਕਟ ਕੀਤਾ ਜਾ ਸਕਦਾ ਕਿ ਕਿਹੜੇ ਇਲਾਕੇ 'ਚ ਬੱਦਲ ਫਟੂਗਾ, ਕਿੱਥੇ ਨਹੀਂ ਫਟੂਗਾ।
ਇਹਦੇ ਬਾਰੇ ਹੁਣ ਤੱਕ ਦੇ ਜੋ ਇੰਸਟਰੂਮੈਂਟ ਨੇ ਜਾਂ ਹੁਣ ਤੱਕ ਦੇ ਸਾਧਨ ਨੇ, ਉਹਨਾਂ ਨਾਲ ਇਹ ਤਾਂ ਕਿਆਸ ਰਾਈਆਂ ਲਾ ਸਕਦੇ ਹਾਂ ਕਿ ਅਗਲੇ 2 ਦਿਨਾਂ ਦੇ ਵਿੱਚ, 4 ਦਿਨਾਂ ਦੇ ਵਿੱਚ ਮੰਨ ਲਓ ਹਿਮਾਚਲ ਦੇ ਵਿੱਚ ਜਾਂ ਉੱਤਰਾਖੰਡ ਦੇ ਵਿੱਚ ਬੱਦਲ ਫਟਣ ਦੇ ਚਾਂਸਸ ਨੇ, ਪਰ ਕਿਹੜੇ ਜ਼ਿਲ੍ਹੇ ਦੇ, ਕਿਹੜੀ ਤਹਿਸੀਲ ਦੇ ਕਿਹੜੇ ਇਲਾਕੇ 'ਚ ਬੱਦਲ ਫਟ ਸਕਦਾ ਗਾ, ਇਹਦੇ ਬਾਰੇ ਪਿੰਨ ਪੁਆਇੰਟ ਜਿਹੜਾ ਨਹੀਂ ਕੀਤਾ ਜਾ ਸਕਦਾ। ਉਹਦੇ ਬਾਰੇ ਬਹੁਤ ਵਾਸਟ ਨੈਟਵਰਕ ਦੀ ਜ਼ਰੂਰਤ ਹੋਊ ਤੇ ਉਹਦੇ ਵਾਸਤੇ ਵੀ ਸਿਰਫ ਘੰਟਾ ਪਹਿਲਾਂ, ਅੱਧਾ ਘੰਟਾ ਪਹਿਲਾਂ ਇਨਫੋਰਮੇਸ਼ਨ ਹੋ ਸਕਦੀ ਹੈ ਕਿ ਹੁਣ ਆਹ ਇਲਾਕੇ ਦੇ ਵਿੱਚ ਬੱਦਲ ਫਟਣ ਦੇ ਹਾਲਾਤ ਬਣਦੇ ਜਾ ਰਹੇ ਨੇਗੇ। ਸੋ ਉਸ ਪੱਧਰ ਤੱਕ ਹਾਲੇ ਜਿਹੜਾ ਸਿਸਟਮ ਨਹੀਂ ਪਹੁੰਚਿਆ ਤੇ ਇਹਦੇ ਤੋਂ ਬਚਿਆ ਕਿਵੇਂ ਜਾ ਸਕਦਾ? ਪਹਾੜੀ ਖੇਤਰਾਂ ਦੇ ਵਿੱਚ ਬਚਣ ਦੇ ਲਈ ਇੱਕੋ ਹੀ ਗੱਲ ਹੈਗੀ ਕਿ ਜਦੋਂ ਵੀ ਇਹ ਜਾਪੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫੋਰਕਾਸਟ ਆ ਕਿ ਜ਼ਿਆਦਾ ਮੀਂਹ ਪੈਣ ਦੇ ਆਸਾਰ ਨੇ, ਤਾਂ ਜਿਹੜੇ ਨਦੀਆਂ, ਨਾਲੇ, ਖੱਡਾਂ ਹੁੰਦੇ ਨੇ, ਜਿੱਥੇ ਤੱਕ ਉਹਨਾਂ ਦਾ ਪੱਧਰਾ ਸਰਫੇਸ ਹੁੰਦਾ, ਉਸ ਇਲਾਕੇ ਤੋਂ ਥੋੜ੍ਹਾ ਜਿਹਾ ਪਿੱਛੇ ਅਪ ਹਿੱਲ ਪਹਾੜਾਂ ਦੇ ਵਿੱਚ ਰਹਿਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹਦੇ ਤੋਂ ਇੰਨੇ ਕੁ ਬਚਾਅ ਹੋ ਸਕਦਾ। ਦੂਜੀ ਗੱਲ ਹੈ ਕਿ ਪਹਾੜੀ ਇਲਾਕਿਆਂ ਦੇ ਵਿੱਚ ਜਦੋਂ ਓਵਰ ਮੀਂਹ ਪੈਣ ਦੇ ਆਸਾਰ ਹੋਣ ਤਾਂ ਟਰੈਵਲ ਕਰਨ ਤੋਂ ਥੋੜ੍ਹਾ ਜਿਹਾ ਬਚਣਾ ਚਾਹੀਦਾ, ਖਾਸ ਤੌਰ ਤੇ ਜਦੋਂ ਮੀਂਹ ਪੈ ਰਿਹਾ ਹੋਵੇ ਤੇ ਮੀਂਹ ਪੈਣ ਤੋਂ ਅਗਲੇ ਜਿਹੜੇ 1-2 ਘੰਟੇ ਹੁੰਦੇ ਨੇ, ਕਿਉਂਕਿ ਉਦੋਂ ਪਹਾੜਾਂ ਦੇ ਢਿੱਗਾ ਡਿੱਗਣ ਦੇ ਜਾਂ ਕਿਸੇ ਨਦੀ ਨਾਲੇ ਦੇ ਇੱਕਦਮ ਸੜਕ ਉੱਪਰ ਦੀ ਤੇਜ਼ ਚੱਲਣ ਦੇ ਆਸਾਰ ਹੁੰਦੇ ਨੇ। ਸੋ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਇੰਨੀ ਕੁ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊਗੀ। ਬੱਦਲ ਫਟਣਾ ਕੋਈ ਅਸਮਾਨ ਦੇ ਵਿੱਚੋਂ ਪਾਣੀ ਇੱਕਦਮ ਬੁਲਬੁਲੇ ਵਾਂਗੂ ਨਹੀਂ ਡਿੱਗਦਾ, ਹੁੰਦਾ ਮੀਂਹ ਆ, ਪਰ ਅਤੀ ਭਾਰੀ ਮੀਂਹ ਹੁੰਦਾ ਜਿਹੜਾ ਕਿ ਘੱਟ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਡਿੱਗ ਜਾਂਦਾ। ਪਹਾੜਾਂ ਦੀ ਸ਼ੇਪ ਇਹੋ ਜਿਹੀ ਹੋਣ ਕਰਕੇ ਪਾਣੀ ਇਕੱਠਾ ਹੁੰਦਾ, ਇਕੱਠਾ ਹੋ ਕੇ ਫਿਰ ਉਹ ਰੁੜਦਾ ਗਾ, ਜਿਹਦੇ ਕਰਕੇ ਉਹ ਪਾਣੀ ਨੁਕਸਾਨ ਕਰਦਾ ਤੇ ਉਹਨੂੰ ਕਹਿੰਦੇ ਨੇ ਬੱਦਲ ਫਟ ਗਿਆ।